ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਲਗਾਤਾਰ ਜੋ ਹੈ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਸੇ ਦੇ ਤਹਿਤ ਹੁਣ ਕਾਰਵਾਈ ਜੋ ਹੈ ਸਕੂਲਾਂ ਤੱਕ ਪੁੱਜੀ ਹੈ। ਜ਼ਿਲ੍ਹੇ ਦੇ ਤਕਰੀਬਨ ਸਾਰੇ ਸਕੂਲਾਂ ਦੀ ਜਾਂਚ ਕੀਤੀ ਜਾ ਰਹੀ ਹੈ। ਸਕੂਲਾਂ ਦੇ ਬਾਹਰ ਜਿਹੜੀਆਂ ਦੁਕਾਨਾਂ ਨੇ, ਉਹਨਾਂ ਦੀ ਵੀ ਤਹਿਕੀਕਾਤ ਕੀਤੀ ਜਾ ਰਹੀ ਹੈ ਕਿ ਕਿਤੇ ਕੋਈ ਚੀਜ਼ਾਂ ਵਾਲੀਆਂ ਦੁਕਾਨਾਂ ਦੇ ਵਿੱਚ ਨਸ਼ੇ ਵਾਲਾ ਸਮਾਨ ਤਾਂ ਨਹੀਂ ਰੱਖਿਆ ਹੋਇਆ। ਤੇ ਨਾਲ ਹੀ ਨਾਲ ਸਕੂਲਾਂ ਨੂੰ ਆਦੇਸ਼ ਜਾਰੀ ਕੀਤੇ ਗਏ ਕਿ ਜੇਕਰ ਬੱਚੇ ਦੇ ਸੁਭਾਅ ਦੇ ਵਿੱਚ ਤੁਹਾਨੂੰ ਜ਼ਰਾ ਵੀ ਫਰਕ ਲੱਗੇ ਜਾਂ ਕਿਸੇ ਵੀ ਤਰ੍ਹਾਂ ਦੀ 19 ਇੱਕੀ ਬੱਚੇ ਦੇ ਸੁਭਾਅ ਦੇ ਵਿੱਚ ਨਜ਼ਰ ਆਈ ਤਾਂ ਤੁਰੰਤ ਹੀ ਮਾਪਿਆਂ ਨੂੰ ਜੋ ਹੈ ਸੂਚਿਤ ਕੀਤਾ ਜਾਵੇ, ਕਿਉਂਕਿ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਹੁਣ ਸਕੂਲਾਂ ਤੱਕ ਵੀ ਜੋ ਹੈ ਇਸ ਮੁਹਿੰਮ ਨੂੰ ਲਿਆਂਦਾ ਗਿਆ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਕੂਲੀ ਬੱਚਾ ਨਸ਼ੇ ਦੀ ਚਪੇਟ ਦੇ ਵਿੱਚ ਨਾ ਆ ਸਕੇ। ਦੱਸ ਦਈਏ ਕਿ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਪੂਨਮਦੀਪ ਕੌਰ ਦੇ ਵੱਲੋਂ ਜ਼ਿਲ੍ਹੇ ਦੇ ਸਿੱਖਿਆ ਅਫਸਰ ਨੂੰ ਇੱਕ ਪੱਤਰ ਜਾਰੀ ਕਰਕੇ ਹਦਾਇਤਾਂ ਦਿੱਤੀਆਂ ਗਈਆਂ ਕਿ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਨੂੰ ਲੈ ਕੇ ਜ਼ਿਲ੍ਹੇ ਦੇ ਸਾਰੇ 85 ਸਰਕਾਰੀ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਇੱਕ ਟੀਮ ਜੋ ਹੈ ਗਠਿਤ ਕੀਤੀ ਜਾਵੇ, ਜਿਸ ਦੇ ਵਿੱਚ ਸੀਨੀਅਰ ਜਮਾਤਾਂ ਦੇ 10 ਬੱਚੇ ਅਤੇ ਇੱਕ ਅਧਿਆਪਕ ਜੋ ਕਿ ਨੋਡਲ ਅਫਸਰ ਦੇ ਤੌਰ ਤੇ ਟੀਮ ਦੀ ਅਗਵਾਈ ਕਰੇਗਾ ਤੇ ਟੀਮਾਂ ਸਕੂਲ ਦੇ ਆਸ-ਪਾਸ ਦੀਆਂ ਦੁਕਾਨਾਂ ਤੇ ਜਾਂਚ ਕਰਨਗੀਆਂ ਕਿ ਕਿਤੇ ਕੋਈ ਨਸ਼ੀਲਾ ਸਮਾਨ ਤਾਂ ਨਹੀਂ ਵਿਕ ਰਿਹਾ। ਇਸ ਸੰਬੰਧੀ ਟੀਮਾਂ ਬਣਾਉਣ ਤੋਂ ਬਾਅਦ ਡਿਪਟੀ ਕਮਿਸ਼ਨਰ ਨੂੰ ਸੂਚਿਤ ਕਰਨਾ ਹੋਵੇਗਾ। ਨਾਲ ਹੀ ਸਕੂਲਾਂ ਦੇ ਵਿੱਚ ਨਸ਼ੇ ਦੇ ਵਿਰੋਧ ਦੇ ਵਿੱਚ ਬੱਚਿਆਂ ਨੂੰ ਨੁੱਕੜ ਨਾਟਕ ਅਤੇ ਇਸ ਤੋਂ ਇਲਾਵਾ ਪੇਂਟਿੰਗਸ ਅਤੇ ਹੋਰ ਵੀ ਐਕਟੀਵਿਟੀ ਦੇ ਦੁਆਰਾ ਨਸ਼ਿਆਂ ਦੇ ਵਿਰੁੱਧ ਜਾਗਰੂਕ ਕੀਤਾ ਜਾਏਗਾ। ਇਹ ਵੀ ਕਿਹਾ ਜਾ ਰਿਹਾ ਕਿ ਜੇਕਰ ਕਿਸੇ ਵੀ ਬੱਚੇ ਦੇ ਸੁਭਾਅ ਦੇ ਵਿੱਚ ਕੋਈ ਤਬਦੀਲੀ ਸੰਬੰਧੀ ਜਾਣਕਾਰੀ ਮਿਲਦੀ ਹੈ ਤਾਂ ਤੁਰੰਤ ਹੀ ਬੱਚਿਆਂ ਦੇ ਮਾਤਾ-ਪਿਤਾ ਨੂੰ ਸੂਚਿਤ ਕੀਤਾ ਜਾਵੇ।
ਜੀ ਕੌਰ ਹੈ।
ਕੀ ਕਹਿਣਾ ਚਾਹੁੰਦੇ ਨਸ਼ਾ?
ਸਰ, ਮੈਂ ਨਸ਼ਿਆਂ ਬਾਰੇ ਇਹੀ ਕਹਿਣਾ ਚਾਹੁੰਦੀ ਹਾਂ ਵੀ ਇਹ ਕਰੋਨਾ ਤੋਂ ਵੀ ਵੱਧ ਭਾਰੀ ਬਿਮਾਰੀ ਹੈ, ਜੋ ਕਿ ਨੌਜਵਾਨਾਂ 'ਤੇ ਬਹੁਤ ਭਾਰੀ ਪੈ ਰਹੀ ਹੈ। ਜਿਵੇਂ ਕਰੋਨਾ ਦੀ ਬਿਮਾਰੀ ਤਾਂ ਛੂਤ ਛਾਤ ਨਾਲ ਫੈਲਦੀ ਸੀ, ਇਹ ਨਸ਼ਿਆਂ ਦੀ ਬਿਮਾਰੀ ਦੇਖਾ ਦਿਖਾਈ ਨਾਲ ਫੈਲਦੀ ਹੈ, ਜੋ ਕਿ ਸੋਸ਼ਲ ਮੀਡੀਆ ਦੁਆਰਾ ਵੀ ਬਹੁਤ ਫੈਲਾਈ ਜਾਂਦੀ ਹੈ। ਅਤੇ ਪੰਜਾਬ ਸਰਕਾਰ ਨੇ ਬਹੁਤ ਸਾਰੇ ਨਵੇਂ ਉਪਰਾਲੇ, ਸਲੋਗਨ ਵੀ ਕੱਢੇ ਆ, ਜਿਸ ਨਾਲ ਲੋਕਾਂ ਨੂੰ ਜਾਗਰੂਕਤਾ ਮਿਲੇ, ਲੋਕ ਨਸ਼ੇ ਵਿਰੁੱਧ ਜਿਹੜਾ ਅੰਦੋਲਨ ਹੈ, ਨਸ਼ੇ ਵਿਰੁੱਧ ਜਿਹੜੀ ਲੜਾਈ ਆ, ਉਹਦੇ ਲਈ ਖੜ੍ਹੇ ਹੋਣ।
ਕਹਿਣਾ ਚਾਹਾਂਗੇ ਕਿ ਸਾਡੇ ਪੰਜਾਬ ਦੇ ਵਿੱਚ ਜਿਵੇਂ ਬਹੁਤ ਨਸ਼ਾ ਵੱਧ ਰਿਹਾ, ਤਾਂ ਅਸੀਂ ਆਪਦੇ ਪੰਜਾਬ ਦੇ ਨੌਜਵਾਨਾਂ ਨੂੰ, ਨਵੀਂ ਨੌਜਵਾਨ ਪੀੜ੍ਹੀ ਨੂੰ ਇਹ ਸੂਚਿਤ ਕਰਨਾ ਚਾਹਾਂਗੇ ਕਿ ਨਸ਼ਾ ਕੋਈ ਮਜ਼ਾ ਨਹੀਂ ਬਲਕਿ ਇੱਕ ਸਜ਼ਾ ਹੈ। ਜਿਵੇਂ ਅੱਜ ਕੱਲ੍ਹ ਸਾਰੇ ਕਿਤੇ ਨਸ਼ਾ ਬਹੁਤ ਵੱਧ ਰਿਹਾ, ਤਾਂ ਅਸੀਂ ਚਾਹੁੰਦੇ ਹਾਂ ਕਿ ਇਹ ਘੱਟ ਹੋਵੇ ਅਤੇ ਹੌਲੀ ਹੌਲੀ ਖਤਮ ਹੋ ਜੇ, ਕਿਉਂਕਿ ਅੱਜ ਕੱਲ੍ਹ ਨਸ਼ਿਆਂ ਦਾ ਦਰਿਆ ਸਾਡੇ ਪੰਜਾਬ ਵਿੱਚ ਬਹੁਤ ਤੇਜ਼ੀ ਨਾਲ ਵੱਧ ਰਿਹਾ। ਅਸੀਂ ਸਕੂਲ ਵੱਲੋਂ ਬਹੁਤ ਸਰਵੇ ਕਰਾਂਗੇ, ਰੈਲੀਆਂ ਕੱਢਾਂਗੇ ਨਸ਼ੇ ਨੂੰ ਰੋਕਣ ਲਈ।
ਮੈਂ ਕਹਿਣਾ ਚਾਹੂੰਗੀ ਵੀ ਦੇਖੋ, ਜਦੋਂ ਕੋਈ ਵੀ ਉਪਰਾਲਾ ਸਰਕਾਰ ਕਰਦੀ ਹੈ, ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ। ਸਰਕਾਰ ਇਕੱਲੇ ਸਾਰੇ ਕਦਮ ਨਹੀਂ ਚੱਕ ਸਕਦੀ। ਜੇ ਆਮ ਜਨਤਾ, ਆਮ ਲੋਕ ਨਾਲ ਸਹਿਯੋਗ ਦੇਣਗੇ ਤਾਂ ਕਿਸੇ ਵੀ ਮੁਹਿੰਮ ਨੂੰ ਸਿਰੇ ਚੜਾਇਆ ਜਾ ਸਕਦਾ ਹੈ।
ਸੋ ਨਸ਼ਿਆਂ ਵਿਰੁੱਧ ਜਿਹੜੀ ਇਹ ਮੁਹਿੰਮ ਚਲਾਈ ਜਾ ਰਹੀ ਹੈ, ਇਹਦੇ ਵਿੱਚ ਜੇ ਅਸੀਂ ਬੱਚਿਆਂ ਨੂੰ ਨਾਲ ਲੈ ਕੇ ਚੱਲਾਂਗੇ, ਕਿਉਂਕਿ ਜੋ ਕੁਛ ਹੈ ਆਲੇ ਦੁਆਲੇ ਬੱਚੇ ਉਸ ਚੀਜ਼ ਤੋਂ ਸਿੱਖਦੇ ਨੇ। ਸੋ ਬੱਚੇ ਹੀ ਅੱਜ ਦਾ ਕੱਲ੍ਹ ਦਾ ਭਵਿੱਖ ਹੈ। ਸੋ ਬੱਚਿਆਂ ਨੂੰ ਜੇ ਅਸੀਂ ਮੋਟੀਵੇਟ ਕਰਾਂਗੇ, ਉਹ ਨਾਲ ਘਰਾਂ ਦੇ ਵਿੱਚ ਜਾਵਾਂਗੇ, ਅਸੀਂ ਦੁਕਾਨਾਂ ਤੇ ਜਾਵਾਂਗੇ, ਨਸ਼ਿਆਂ ਦੇ ਖਿਲਾਫ ਰੈਲੀਆਂ ਕੱਢਾਂਗੇ, ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਆਪਣੇ ਘਰ ਦੇ ਵਿੱਚ ਭੈਣ ਭਰਾਵਾਂ ਨੂੰ ਜਾਣਕਾਰੀ ਦੇਵਾਂਗੇ, ਤਾਂ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਅਸੀਂ ਕੋਈ ਨਾ ਕੋਈ ਸਹਿਯੋਗ ਜ਼ਰੂਰ ਪਾਵਾਂਗੇ, ਜਿਹਦੇ ਨਾਲ ਅਸੀਂ ਨਸ਼ਿਆਂ ਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ ਤੇ ਇਸ ਚੀਜ਼ ਨੂੰ ਖਤਮ ਕਰ ਸਕੀਏ।
ਕੀ ਤੁਹਾਨੂੰ ਲੱਗਦਾ ਇਸ ਤਰ੍ਹਾਂ ਫਰਕ ਪਏਗਾ ਬੱਚਿਆਂ ਨੂੰ ਜਾਣ ਨਾਲ?
ਦੇਖੋ, ਬਿਲਕੁਲ ਫਰਕ ਕਿਉਂ ਨਹੀਂ ਪੈ ਸਕਦਾ? ਕਈ ਵਾਰੀ ਇੱਦਾਂ ਹੁੰਦਾ ਕਿ ਕੋਈ ਵੱਡਾ ਇਨਸਾਨ ਸਾਨੂੰ ਕੁਝ ਸਮਝਾਉਂਦਾ, ਅਸੀਂ ਸਮਝ ਨਹੀਂ ਪਾਉਂਦੇ, ਪਰ ਜਦੋਂ ਕੋਈ ਬੱਚਾ, ਨਿੱਕਾ ਬੱਚਾ ਸਾਨੂੰ ਉਸੇ ਚੀਜ਼ ਨੂੰ ਰੋਕਦਾ ਹੈ, ਤਾਂ ਕੋਈ ਕਿਤੇ ਨਾ ਕਿਤੇ ਕੋਈ ਨਾ ਕੋਈ ਪਿਤਾ, ਕੋਈ ਨਾ ਕੋਈ ਭਰਾ ਇਸ ਗੱਲ ਨੂੰ ਜ਼ਰੂਰ ਸੋਚੇਗਾ ਵੀ ਜੇ ਅੱਜ ਮੈਨੂੰ ਮੇਰੇ ਛੋਟੇ ਬੱਚੇ ਕਹਿ ਰਹੇ ਨੇ ਤਾਂ ਇਸ ਚੀਜ਼ ਨੂੰ ਮੈਨੂੰ ਸੋਚਣਾ ਚਾਹੀਦਾ ਹੈ, ਮੈਂ ਆਪਣੀ ਜ਼ਿੰਦਗੀ ਖਰਾਬ ਕਰ ਰਿਹਾ, ਮੈਂ ਆਉਣ ਵਾਲੀ ਭਵਿੱਖ ਦੀਆਂ ਨਸਲਾਂ ਨੂੰ ਖਰਾਬ ਕਰ ਰਿਹਾ, ਤੇ ਇਸ ਚੀਜ਼ ਨੂੰ ਖਤਮ ਕਰਨਾ ਚਾਹੀਦਾ ਹੈ। ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਲੋਕੀ ਸੋਚਣ ਤੇ ਮਜਬੂਰ ਲਾਜ਼ਮੀ ਹੋਣਗੇ।
ਪ੍ਰਸ਼ਾਸਨ ਵੀ ਤੁਹਾਡੇ ਨਾਲ ਆ ਰਿਹਾ ਇਸ ਕੰਮ ਵਾਸਤੇ?
ਬਿਲਕੁਲ ਜੀ, ਪ੍ਰਸ਼ਾਸਨ ਦਾ ਸਾਨੂੰ ਪੂਰਨ ਸਹਿਯੋਗ ਹੈ। ਪ੍ਰਸ਼ਾਸਨ ਦੇ ਸਹਿਯੋਗ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ, ਤੇ ਮੈਨੂੰ ਪੂਰੀ ਉਮੀਦ ਹੈ ਕਿ ਡੀਸੀ ਮੈਮ ਤੇ ਪੁਲਿਸ ਮਹਿਕਮਾ ਵੀ ਸਾਡੇ ਨਾਲ ਇਸ ਥਾਂ ਤੇ ਮਦਦ ਕਰੇਗਾ, ਐਮਐਲਏ ਗੁਰਜੀਤ ਸਿੰਘ ਸੇਖੋਂ, ਉਹ ਵੀ ਸਾਨੂੰ ਪੂਰਨ ਸਹਿਯੋਗ ਦੇਣਗੇ, ਤੇ ਮੈਨੂੰ ਉਮੀਦ ਹੈ ਕਿ ਅਸੀਂ ਇਸ ਵਿਰੁੱਧ, ਨਸ਼ਿਆਂ ਦੇ ਵਿਰੁੱਧ ਇਹ ਰੈਲੀ ਨੂੰ ਕੱਢ ਕੇ ਨਸ਼ਿਆਂ ਨੂੰ ਖਤਮ ਕਰਨ ਦੇ ਵਿੱਚ ਆਪਣਾ ਪੂਰਨ ਸਹਿਯੋਗ ਦੇਵਾਂਗੇ ਜੀ।